ਚਾਰ ਭਰਾਵਾਂ ਦੀ ਇੱਕ ਭੈਣ ਨੂੰ ਪਿਆਰ ਹੋ ਜਾਂਦਾ ਇੱਕ ਮੁੰਡੇ ਦੇ ਨਾਲ। ਉਸ ਤੋਂ ਬਾਅਦ ਉਹ ਮੁੰਡਾ ਘਰਦਿਆਂ ਨਾਲ ਗੱਲਬਾਤ ਕਰਦਾ, ਪਰ ਉਹਦੇ ਘਰ ਦੇ ਕਹਿੰਦੇ ਆ ਵੀ ਅਸੀਂ ਵਿਆਹ ਨਹੀਂ ਕਰਨਾ। ਤੇ ਮੁੰਡੇ ਨੂੰ ਇੱਕ ਪਲਾਨ ਸੁੱਝਦਾ, ਉਹ ਕੁੜੀ ਦੇ ਨਾਲ ਗੱਲਬਾਤ ਕਰਕੇ ਤੇ ਕੁੜੀ ਨੂੰ ਚੰਡੀਗੜ੍ਹ ਲੈ ਜਾਂਦਾ ਤੇ ਉੱਥੇ ਉਹ ਰਹਿਣ ਲੱਗ ਜਾਂਦਾ। ਬਾਅਦ ਦੇ ਵਿੱਚ ਕੀ ਮਾਹੌਲ ਬਣਦਾ, ਕੀ ਗੱਲਬਾਤ ਹੁੰਦੀ ਹੈ, ਸਾਰਾ ਮਸਲਾ ਕੀ ਬਣਦਾ, ਕਿਵੇਂ ਉਹਦੇ ਭਰਾਵਾਂ ਨੂੰ ਪਤਾ ਲੱਗਦਾ ਤੇ ਕਿਵੇਂ ਇਹ ਗੱਲਬਾਤ ਭਖ ਜਾਂਦੀ ਹੈ, ਗਰਮ ਮੁੱਦਾ ਹੋ ਜਾਂਦਾ, ਸਾਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਵਾਂਗੇ। ਮੁੰਡਾ ਆ ਰਿਹਾ ਕੈਮਰੇ ਮੂਹਰੇ, ਕੀ ਹੈ ਸਾਰਾ ਮਸਲਾ, ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇੱਕ ਕਹਿੰਦੇ ਹੁੰਦੇ ਆ ਵੀ ਲਵ ਮੈਰਿਜ ਕਰਵਾਉਂਦੇ ਆ ਕਈ, ਤੇ ਕਈ ਆਪਣੇ ਮਾਪਿਆਂ ਦੀ ਮਰਜ਼ੀ ਦੇ ਨਾਲ ਵਿਆਹ ਕਰਵਾਉਂਦੇ ਆ। ਅਰੇਂਜ ਮੈਰਿਜ ਤੇ ਲਵ ਮੈਰਿਜ ਦੇ ਵਿੱਚ ਫਰਕ ਬਹੁਤ ਜ਼ਿਆਦਾ ਆ। ਕਈਆਂ ਨੂੰ ਪਿਆਰ ਹੋ ਜਾਂਦਾ ਤੇ ਉਹ ਲਵ ਮੈਰਿਜ ਕਰਵਾ ਲੈਂਦੇ ਆ, ਕਈਆਂ ਦੀ ਸਿਰੇ ਚੜ੍ਹ ਜਾਂਦੀ ਹੈ, ਕਈਆਂ ਦੀ ਨਹੀਂ ਚੜ੍ਹਦੀ। ਇਸ ਮੁੰਡੇ ਦੀ ਸਿਰੇ ਨਹੀਂ ਚੜ੍ਹੀ ਸੀ ਲਵ ਮੈਰਿਜ, ਪਰ ਇਸ ਨੇ ਕੀ ਖੇਡ ਖੇਡੀ, ਕਿਵੇਂ ਪਲਾਨ ਬਣਾਇਆ ਤੇ ਕਿਵੇਂ ਕੁੜੀ ਨੂੰ ਭਜਾ ਕੇ ਲੈ ਗਿਆ। ਉਸ ਤੋਂ ਬਾਅਦ ਕੀ ਗੱਲਬਾਤ ਬਣਦੀ ਆ, ਕਿਵੇਂ ਸਾਰਾ ਮਸਲਾ ਭਖਦਾ ਤੇ ਕਿਵੇਂ ਮਾਹੌਲ ਗਰਮ ਹੋ ਜਾਂਦਾ ਤੇ ਬਾਅਦ ਵਿੱਚ ਇਸ ਨੂੰ ਕੈਮਰੇ ਮੂਹਰੇ ਕਿਉਂ ਆਉਣਾ ਪਿਆ, ਸਾਰੀ ਗੱਲਬਾਤ ਪੁੱਛਾਂਗੇ ਬਾਈ ਨੂੰ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਕੀ ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੋਇਆ ਬਾਈ?
ਬਈ ਮੇਰੇ ਨਾ ਕਿਸੇ ਕੁੜੀ ਨਾਲ ਗੱਲਬਾਤ ਸੀ ਨਾ, 4 ਸਾਲ ਰਹੀ ਸਾਡੀ ਹੈ ਨਾ।
ਹੂੰ
ਅਸੀਂ ਘਰੇ ਗੱਲਬਾਤ ਕੀਤੀ, ਨਾ ਤਾਂ ਉਹਨਾਂ ਦੇ ਕੁੜੀ ਵਾਲਿਆਂ ਦੇ ਘਰ ਦੇ ਮੰਨੇ ਅਤੇ ਨਾ ਸਾਡੇ ਮੰਨੇ।
ਹੂੰ
ਅਤੇ ਸਾਡਾ ਪਿਆਰ ਬਾਹਲਾ ਸੀ, ਬਸ ਵੀ ਐਂ ਸੋਚ ਲਾ ਅਸੀਂ ਇੱਕ ਦਿਨ ਦੂਜੇ ਬਿਨਾਂ ਰਹਿ ਨਹੀਂ ਸਕਦੇ।
ਹੂੰ
ਅਤੇ ਮੁੜ ਕੇ ਜਦੋਂ ਮੰਨੇ ਨਹੀਂ, ਫਿਰ ਅਸੀਂ ਰਾਏ ਬਣਾਈ ਵੀ ਆਪਾਂ ਐਂ ਕਰੀਏ ਵੀ ਭੱਜ ਚੱਲ ਗਏ।
ਹੂੰ
ਅਤੇ ਜਦੋਂ ਮੁੜ ਕੇ ਇਹ ਰਾਏ ਵਗੈਰਾ ਕਰਕੇ ਸਾਰੀ ਪੈਸਾ ਧੇਲਾ ਮਾੜਾ ਮੋਟਾ ਉਹਨੇ ਚੱਕ ਲਿਆ, ਕੁਛ ਮੈਂ ਚੱਕ ਲਿਆ, ਅਤੇ ਕਰਕੇ ਰਾਏ ਬਈ ਅਸੀਂ ਭੱਜ ਗਏ ਸੀਗੇ।
ਹੂੰ ਹੂੰ
ਠੀਕ ਆ, ਸਾਡੇ 4 ਸਾਲ ਹੋ ਗਏ ਸਾਨੂੰ ਭੱਜਿਆਂ ਨੂੰ, ਘਰੋਂ ਨਿਕਲਿਆਂ ਨੂੰ।
ਹੂੰ
ਚੱਲ ਸਾਨੂੰ ਐਂ ਸੀ ਵੀ ਅਸੀਂ ਕੰਮ ਧੰਦਾ ਪਹਿਲਾਂ ਤਾਂ ਦੂਰ ਕਰਦੇ ਸੀ ਸ਼ਹਿਰ 'ਚ, ਮੁੜ ਕੇ ਹੌਲੀ ਹੌਲੀ ਸਾਨੂੰ ਐਂ ਲੱਗਿਆ ਵੀ ਚੱਲ ਯਾਰ ਆਪਾਂ ਪਿੰਡ ਦੇ ਨੇੜੇ ਜੇ ਸ਼ਹਿਰ 'ਚ ਨੇੜੇ ਜਾ ਵੜਦੇ ਹਾਂ, ਵੀ ਚਲੋ ਆਪਾਂ ਨੂੰ ਕਿਹੜਾ ਹੁਣ ਉਹਨਾਂ ਨੇ ਕੋਈ ਕਹਿਣਾ ਵੀ 4 ਸਾਲ ਤਾਂ ਹੋ ਗਏ, ਨਾ ਆਪਾਂ ਨੂੰ ਭਾਲਣਾ ਹੈ ਜਾਂ ਹੋਰ ਆ, ਵੀ ਮਸਲਾ ਚੱਲ ਠੰਡਾ ਪੈ ਗਿਆ।
ਹੂੰ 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 ਹੂੰ
ਜਦੋਂ ਮਸਲਾ ਕਾਹਦਾ ਠੰਡਾ ਪੈਣਾ ਸੀਗਾ, ਹੌਲੀ ਹੌਲੀ ਜਦੋਂ ਮੈਂ ਕਿਤੇ ਕੰਮ 'ਤੇ ਜਾਂਦਾ ਸੀਗਾ, ਉਹਨਾਂ ਨੂੰ ਜ਼ਿਆਦਾ ਪਤਾ ਲੱਗ ਗਿਆ ਕੁੜੀ ਵਾਲਿਆਂ ਨੂੰ।
ਹੂੰ ਹੂੰ
ਜਦੋਂ ਕੁੜੀ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇੱਥੇ ਰਹਿੰਦਾ ਬੰਦਾ, ਉਹ ਮੇਰੇ ਪਿੱਛੇ ਪਿੱਛੇ ਗੇੜੇ ਲਾਉਣ ਲੱਗ ਗਏ, ਪਤਾ ਕਰਨ ਲੱਗ ਗਏ।
ਹੂੰ ਹੂੰ
ਜਦੋਂ ਪਤਾ ਕਰਨ ਲੱਗ ਗਏ ਬਈ ਯਾਰ ਉਹਨਾਂ ਨੇ ਕੀ ਕੀਤਾ, ਮੇਰਾ ਟਾਈਮ ਚੁਕਾਤਾ ਉਹਨਾਂ ਨੇ ਅਤੇ ਮੈਨੂੰ ਕੁੱਟਿਆ ਬਹੁਤ ਉਹਨਾਂ ਨੇ।
ਹੂੰ ਹੂੰ
ਜਦੋਂ ਕੁੱਟਿਆ, ਕੁੜੀ ਵੀ ਕੁੱਟੀ ਨਾਲ ਹੈ ਨਾ।
ਹੂੰ
ਜਦੋਂ ਕੁੜੀ ਕੁੱਟੀ, ਸਾਡੇ ਘਰੇ ਹੈਗੇ ਅਤੇ ਮੇਰੇ ਚੱਲ ਹਜੇ ਸੱਟਾਂ ਹੈਗੀਆਂ ਗੁੱਝੀਆਂ, ਉਹ ਕੁੜੀ ਦੇ ਵਾਲੀਆਂ, ਉਹ ਹਸਪਤਾਲ 'ਚ ਪਈ ਹੈ ਹਜੇ ਵੀ।
ਹੂੰ। ਮਤਲਬ ਜਿਹੜੀ ਤੇਰੀ ਘਰ ਵਾਲੀ ਜਿਹਨੂੰ ਤੂੰ ਭਜਾ ਕੇ ਲੈ ਕੇ ਆਇਆ ਸੀ?
ਹਾਂ, ਉਹ ਹਜੇ ਵੀ ਹਸਪਤਾਲ 'ਚ ਆ ਅਤੇ ਉਹਦਾ ਬੁਰਾ ਹਾਲ ਵਾਲਾ ਗਾ।
ਹੂੰ ਹੂੰ
ਪਰ ਮੈਂ ਇਹ ਗੱਲ ਕਹਿਣਾ ਯਾਰ ਵੀ ਪਿਆਰ ਕੀਤਾ, ਠੀਕ ਆ, ਕੋਈ ਗੁਨਾਹ ਨਹੀਂ ਕੀਤਾ, ਪਰ ਵੀ ਇੰਨਾ ਵੀ ਕੀ ਤੁਸੀਂ ਸਾਡੇ 'ਤੇ ਤਸ਼ੱਦਦ ਕੀਤਾ।
ਹੂੰ ਹੂੰ
ਸਾਨੂੰ ਤਾਂ ਇਹ ਸੀ ਵੀ 4 ਸਾਲ ਹੋ ਗਏ ਯਾਰ, ਵੀ ਹੁਣ ਤਾਂ ਵੀ ਖਹਿੜਾ ਵੀ ਆਪਣਾ ਛੁੱਟਿਆ ਬਈ ਆ, ਵੀ ਜਦੋਂ ਆਪਾਂ ਨੂੰ ਭਾਲਣੀ ਨਹੀਂ ਹੈ ਜਾਂ ਹੋਰ ਆ।
ਹੂੰ ਹੂੰ
ਅਤੇ ਜਦੋਂ 4 ਸਾਲਾਂ ਦਾ ਤੁਸੀਂ ਬਰਦਾਸ਼ਤ ਕਰੀ ਜਾਂਦੇ ਸੀ ਯਾਰ, ਵੀ ਹੁਣ ਤੁਸੀਂ ਕਾਹਤੋਂ ਸਾਡੇ 'ਤੇ ਐਡੇ ਦੁਸ਼ਮਣ ਬਣ ਗਏ।
ਹੂੰ। ਤੂੰ ਕਹਿੰਦਾ ਵੀ ਪਿਆਰ ਕਰਨ ਵਾਲਾ ਮਤਲਬ ਪਿਆਰ ਕਰਨਾ ਕੋਈ ਉਹ ਨਹੀਂ ਹੈਗੀ, ਸਾਰੀ ਦੁਨੀਆ ਕਰਦੀ ਆ। ਵੀ ਤੂੰ ਦੱਸ ਵੀ ਜੇ ਕਿਸੇ ਦੀ ਕੁੜੀ ਕੱਢ ਕੇ ਲਿਆਏਗਾ ਤੇ ਅਗਲਾ ਤੈਨੂੰ ਸੁੱਖਾ ਜਾਣ ਦੇਊਗਾ?
ਯਾਰ ਕੁੜੀ ਤਾਂ ਹੁਣ ਮੈਂ ਕਿਹੜਾ ਭਜਾ ਕੇ ਜਾਣ ਕੇ ਲਿਆ, ਠੀਕ ਆ, ਉਹ ਮੈਨੂੰ ਪਿਆਰ ਕਰਦੀ ਸੀ, ਉਹ ਕਹਿੰਦੀ ਮੈਂ ਰਹਿ ਨਹੀਂ ਸਕਦੀ, ਮੈਂ ਮਰ।
ਤੂੰ ਨਹੀਂ ਸੋਚਿਆ ਵੀ ਤੂੰ ਆਪਦੀ ਮਰਜ਼ੀ ਨਾਲ ਉਹਨੂੰ ਭਜਾ ਕੇ ਲਿਆਇਆ, ਜੇ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਉਂਦਾ ਜਾਂ ਉਹਦੇ ਮਾਂ ਪਿਓ ਨੂੰ ਗੱਲਬਾਤ ਕਰਦਾ, ਤੇ ਤੂੰ ਉਹਨੂੰ ਘਰੋਂ ਭਜਾ ਕੇ ਲਿਆਇਆ, ਉਹਨਾਂ ਦੀ ਬੇਇੱਜ਼ਤੀ ਕੀਤੀ, ਨਾਲੇ ਆਪਦੀ ਬੇਇੱਜ਼ਤੀ ਕੀਤੀ, ਬਾਅਦ ਵਿੱਚ ਕੁੱਟ ਵੀ ਪਈ ਤੁਹਾਡੇ, ਬਾਅਦ ਵਿੱਚ ਕੁੜੀ ਨੂੰ ਵੀ ਦਾਖਲ ਤੂੰ ਕਰਾਤਾ ਹਸਪਤਾਲ ਦੇ ਵਿੱਚ। ਉੱਤੋਂ ਤੂੰ ਕਹੀ ਨਾ ਵੀ ਇਹ ਪਿਆਰ ਕਰਨ ਵਾਲਿਆਂ ਨਾਲ ਇਦਾਂ ਕਿਉਂ ਕੀਤਾ ਜਾਂਦਾ, ਵੀ ਕਿਸੇ ਦੀ ਕੁੜੀ ਕੱਢ ਕੇ ਲਿਆਏਗਾ ਫਿਰ ਐਂ ਹੋਊਗਾ ਹੀ। ਲਾਡਾਂ ਪਿਆਰਾਂ ਨਾਲ ਪਾਲੀ ਹੁੰਦੀ ਆ। ਇੱਕ ਬੰਦਾ ਮਾਂ ਪਿਓ ਸੋਚਦਾ ਹੁੰਦਾ ਵੀ ਮੈਂ ਆਪਦੀ ਕੁੜੀ ਦਾ ਵਿਆਹ ਕਰੂੰਗਾ, ਬੜੀਆਂ ਸ਼ੌਂਕ ਨਾਲ ਵਿਆਹ ਕਰੂੰਗਾ, ਮੁੰਡਾ ਵੇਖੂੰਗਾ। ਆਹ ਹਾਲਾਤ ਮੈਂ ਜਿਹੜੇ ਤੂੰ ਬਣਾ ਤੇ ਉਹਨਾਂ ਦੇ ਘਰ ਦੇ, ਮਰਨ ਵਾਲਾ ਸਿਸਟਮ ਕਰਤਾ ਉਹਨਾਂ ਦੇ ਘਰ ਦੇ ਵਿੱਚ। ਅਗਲਾ ਵੀ ਸੋਚਦਾ ਹੁੰਦਾ ਮੈਂ ਪੈਲਸ 'ਚ ਵਿਆਹ ਕਰੂੰਗਾ, ਮੇਰੀ ਇੱਜ਼ਤ ਬਣੂਗੀ, ਮੇਰੀ ਪੱਗ ਉੱਚੀ ਹੋਊਗੀ। ਤੂੰ ਤਾਂ ਉਹਦੀ ਪੱਗ ਰੋਲਤੀ ਉਹਦੇ ਪਿਓ ਦੀ। ਤੂੰ ਉੱਤੋਂ ਕਹੀ ਇੰਨਾ ਪਿਆਰ ਕਰਨ ਵਾਲਾ ਕੀ ਹੁੰਦਾ?
ਜੇ ਨਾ ਦੱਸਿਆ ਹੋਵੇ ਫਿਰ ਤਾਂ ਗੱਲ ਵੱਖ ਆ। ਮੈਨੂੰ ਵੀ ਬਈ ਮੈਂ ਵੀ ਆਪਦਾ ਘਰ ਛੱਡ ਕੇ ਗਿਆ, ਠੀਕ ਆ, 5-6 ਕਿੱਲੇ ਮੇਰੇ ਕੋਲ ਜ਼ਮੀਨ ਆਉਂਦੀ ਸੀਗੀ, ਮੈਂ ਉਹਦੇ ਤੋਂ ਵੀ ਆਪਦੇ ਹੱਥ ਧੋਤੇ ਆ। ਮੈਨੂੰ ਮੇਰੇ ਮਾਂ ਪਿਓ ਨੇ ਜਦੋਂ ਬੇਦਖਲ ਕੀਤਾ, ਠੀਕ ਆ, ਮੈਂ ਵੀ ਉਹਦੀ ਖਾਤਰ ਸਾਰਾ ਕੁਛ ਹੀ ਕੀਤਾ ਜੇ ਉਹ ਮੇਰੀ ਖਾਤਰ ਭੱਜੀ ਆ ਤਾਂ। ਤੇ ਅੱਜ ਵੀ ਮੈਂ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜਾ। ਮੈਂ ਆਪਦਾ ਕੰਮ ਹੋਣ ਦੇ ਬਾਵਜੂਦ ਵੀ ਅੱਜ ਮੈਂ ਦਿਹਾੜੀਆਂ ਕਰ ਰਿਹਾ, ਉਹ ਕਿਹਦੀ ਖਾਤਰ ਕਰ ਰਿਹਾ? ਮੈਂ ਇਹਦੀ ਖਾਤਰ ਹੀ ਕਰ ਰਿਹਾ। ਜੇ
ਹੁਣ ਇਹ ਦੱਸ ਵੀ ਗੱਲਬਾਤ ਕਿਵੇਂ ਸਟਾਰਟ ਹੁੰਦੀ ਆ, ਉਸ ਕੁੜੀ ਦੇ ਨਾਲ ਪਿਆਰ ਕਿਵੇਂ ਹੁੰਦਾ, ਗੱਲਬਾਤ ਕਿਵੇਂ ਹੁੰਦੀ ਆ, ਭੱਜਣ ਦਾ ਪਲਾਨ ਕਿਵੇਂ ਬਣਦਾ ਤੇ ਫੜੇ ਕਿਵੇਂ ਜਾਂਦੇ ਹੋ, ਸਾਰੀ ਗੱਲਬਾਤ ਕੀ ਬਣਦੀ ਆ?
ਮੈਂ ਜਦੋਂ ਕਾਲਜ 'ਚ ਐਡਮਿਸ਼ਨ ਲਈ ਆ ਹੈ ਨਾ, ਪਲੱਸ 2 ਕਰਨ ਤੋਂ ਬਾਅਦ, ਤੇ ਇਹ ਵੀ ਉੱਥੇ ਆਈ ਆ। ਤੇ ਚਲ 5-4 ਮਹੀਨੇ ਲੰਘੇ ਤੇ ਕੁਦਰਤੀ ਕਿਤੇ ਅਸੀਂ ਕੰਟੀਨ 'ਚ ਬੈਠੇ ਹੈ ਨਾ, ਮੈਨੂੰ ਵਧੀਆ ਲੱਗੀ ਯਾਰ ਐਵੇਂ। ਜਦੋਂ ਵਧੀਆ ਲੱਗੀ, ਮੈਂ ਆਪਦੇ ਯਾਰ ਦੋਸਤ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਆਹ ਕੁੜੀ, ਉਹ ਕਹਿੰਦਾ ਆਪਣੇ ਨਾਲ ਦੇ ਪਿੰਡੋਂ ਆਉਂਦੀ ਆ ਇਹ, ਆਹ ਬੱਸ 'ਚ ਜਾਂਦੀ ਆ ਤੇ ਆਹ ਬੱਸ 'ਚ ਆਉਂਦੀ ਆ। ਮੈਂ ਵੀ ਫਿਰ ਉਹ ਕੀ ਕੀਤਾ, ਮੈਂ ਬਈ ਉੱਥੋਂ ਚੜ੍ਹਿਆ ਕਰਾਂ ਹੈ ਨਾ, ਮੈਂ ਨਾਲ ਇਹਦੇ ਚੜ੍ਹਦਾ ਹੁੰਦਾ ਸੀਗਾ। ਜੇ ਮੈਂ ਬੈਠਾ ਹੁੰਦਾ ਸੀ ਕਈ ਵਾਰ ਮੈਂ ਉਹਨੂੰ ਸੀਟ ਛੱਡ ਦੇਣੀ ਜਾਂ ਮੈਂ ਕੋਲੇ ਲੱਗ ਕੇ ਨਾਲ ਖੜ੍ਹ ਜਾਣਾ। ਹੌਲੀ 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 ਸਾਡਾ ਨਾ ਵੀ ਮੰਨ ਕੇ ਚੱਲ ਇੱਕ ਦੂਜੇ ਪ੍ਰਤੀ ਵੀ ਵਧਣ ਲੱਗ ਗਿਆ ਆਪਣਾ ਪਿਆਰ ਵਧਣ ਲੱਗ ਗਿਆ। ਚਲੋ ਬੁਲਾਉਂਦੇ ਅਸੀਂ ਹੈ ਨਹੀਂ ਸੀ, ਬਸ ਅੱਖਾਂ ਅੱਖਾਂ 'ਚ ਵੀ ਇੱਕ ਦੂਜੇ ਦਾ ਹਾਲ ਪੁੱਛਣ ਵਾਲਾ ਕੰਮ ਹੋ ਜਾਂਦਾ ਸੀ। ਜਦੋਂ ਬੱਸ 'ਚ ਅਸੀਂ ਬੈਠਣਾ, ਉਹਨੇ ਮੈਂ ਐਂ ਵੀ ਅੱਖਾਂ 'ਚ ਮੈਨੂੰ ਪਤਾ ਲੱਗ ਗਿਆ ਵੀ ਸਤਿ ਸ੍ਰੀ ਅਕਾਲ ਬੁਲਾਈ ਆ ਆਪਾਂ ਵੀ। ਮੈਂ ਉਹਨੂੰ ਸੀਟ ਛੱਡ ਦੇਣੀ, ਉਹਨੇ ਬਹਿ ਜਾਣਾ ਜਾਂ ਮੇਰੇ ਨਾਲ ਲੱਗ ਕੇ ਖੜ੍ਹ ਜਾਣਾ। ਹੌਲੀ ਹੌਲੀ ਜਦੋਂ 3-4 ਮਹੀਨੇ ਲੰਘੇ, ਇੱਕ ਦਿਨ ਮੈਨੂੰ ਮੇਰਾ ਯਾਰ ਦੋਸਤ ਕਹਿੰਦਾ ਵੀ ਤੂੰ ਐਂ ਕਰ, ਉਹਨੂੰ ਬੁਲਾ ਲਾ, ਕੁੜੀ ਤੇਰੇ 'ਤੇ ਵੀ ਤੈਨੂੰ ਫਿਰਦੀ ਆ ਗੱਲ ਕਰਨ ਨੂੰ। ਚੱਲ ਅਸੀਂ ਬਈ ਬੱਸ 'ਚ ਉਤਰੇ, ਜਦੋਂ ਕਾਲਜ ਨੂੰ ਜਾਂਦੇ ਹਾਂ ਤੇ ਮੈਂ ਚ ਕਰਕੇ ਜੇਰਾ ਜਿਹਾ ਮੈਂ ਬੁਲਾ ਲਿਆ ਹੈ ਨਾ। ਤੇ ਮੈਨੂੰ ਕਹਿੰਦੀ ਸਤਿ ਸ਼੍ਰੀ ਅਕਾਲ, ਮੈਂ ਸਤਿ ਸ਼੍ਰੀ ਅਕਾਲ। ਮੈਂ ਕਿਹਾ ਵੀ ਮੈਂ ਕਰਕੇ ਨਾ, ਮੈਂ ਕਿਹਾ ਤੁਹਾਨੂੰ ਮੈਂ ਪਸੰਦ ਕਰਦਾ। ਕਹਿੰਦੀ ਮੈਂ ਤਾਂ ਤੁਹਾਨੂੰ ਉੱਦਾਂ ਦੀ ਕਰਨ ਲੱਗੀ ਜਿੱਦਾਂ ਤੁਸੀਂ ਮੈਨੂੰ ਸੀਟ ਛੱਡੀ ਸੀਗੀ। ਮੈਂ ਕਿਹਾ ਅੱਛਾ। ਕਹਿੰਦੀ ਹਾਂ। ਮੈਂ ਕਿਹਾ, ਕਹਿੰਦੀ ਮੈਂ ਤਾਂ ਐਂ ਸੀ ਵੀ ਕਿਤੇ ਤੁਸੀਂ ਮੈਨੂੰ ਨਹੀਂ ਕਰਦੇ ਹੋਣੇ ਤੇ ਪਰ ਮੈਨੂੰ ਤੁਸੀਂ ਪੁੱਛਿਆ, ਧੰਨਵਾਦ ਤੇਰਾ। ਚੱਲ ਗੱਲਬਾਤ ਹੁੰਦੀ ਹੁੰਦੀ ਸਾਡਾ ਵਧੀਆ ਸਿਸਟਮ ਚੱਲ ਪਿਆ ਹੈ ਨਾ, ਪਿਆਰ ਹੋਣ ਲੱਗ ਗਿਆ, ਪਿਆਰ ਹੋ ਗਿਆ, ਅਸੀਂ ਇੱਕ ਦੂਜੇ ਨਾਲ ਵਧੀਆ ਟਾਈਮ ਸਪੈਂਡ ਕਰਨ ਲੱਗ ਗਏ। ਕਈ ਹੁਣ ਲੈਕਚਰ ਜਿਹੜੇ ਉਹਨੇ ਨਹੀਂ ਲਾਉਣਾ ਹੁੰਦਾ ਸੀ, ਮੈਨੂੰ ਦੱਸ ਦਿੰਦੀ ਸੀ ਵੀ ਅੱਜ ਆਪਾਂ ਆਹ ਲੈਕਚਰ ਨਹੀਂ ਲਾਉਣਾ, ਅਸੀਂ ਪਾਰਕ 'ਚ ਬਹਿ ਜਾਣਾ ਜਾ ਕੇ ਜਾਂ ਕੰਟੀਨ 'ਚ ਬਹਿ ਜਾਣਾ। ਵੀ ਸਾਡਾ ਬਈ ਯਾਰ ਇੰਨਾ ਕੁ ਹੋ ਗਿਆ ਸੀਗਾ ਵੀ ਕਾਲਜ ਤਾਂ ਅਸੀਂ ਇਕੱਠੇ ਨੇ ਸਪੈਂਡ ਕਰਨਾ ਹੀ ਕਰਨਾ ਹੁੰਦਾ ਸੀ। ਜਦੋਂ ਕਾਲਜੋਂ ਨਿਕਲਣਾ, ਉਹਨੇ ਪਿੰਡ ਉਤਰ ਜਾਣਾ ਜਾਂ ਮੈਂ, ਫਿਰ ਸਾਡਾ ਫੋਨ ਉੱਤੇ ਵੀ ਰਾਤ ਨੂੰ ਕਈ ਵਾਰੀ 12-12 ਵੱਜ ਜਾਂਦੇ ਹੁੰਦੇ ਸੀ।
ਠੀਕ ਆ, ਅਸੀਂ ਇੱਕ ਚੀਜ਼ 'ਤੇ ਕੀਤੇ ਸੀ ਵੀ ਭਾਈ ਆਪਾਂ ਕੋਈ ਗਲਤੀ ਨਹੀਂ ਇਹੋ ਜਿਹੀ ਕਰਨੀ ਤਾਂ ਆਪਾਂ ਵਿਆਹ ਕਰਾਉਣਾ। ਠੀਕ ਆ, ਵੀ ਤੂੰ ਚੱਲ BA ਕਰੇਂਗੀ, ਮੈਂ ਕਰ ਲੂੰ, ਉਦੋਂ ਬਾਅਦ ਆਪਾਂ ਕੋਈ ਮਾਸਟਰ ਡਿਗਰੀ ਕਰਕੇ ਉਦੋਂ ਬਾਅਦ ਆਪਦਾ ਚੱਲ ਜੋਬ ਜੂਬ 'ਤੇ ਲੱਗ ਕੇ ਕਰ ਲਾਂਗੇ ਨਾ। ਪੜ੍ਹੀ ਤਾਂ ਹੁਣ ਅਸੀਂ ਹੁਣ ਵੀ ਜਾਂਦੇ ਸੀਗੇ ਅਤੇ ਕੰਮ ਪਤਾ ਚੱਕਰ ਕੀ ਆ, ਮੁੜ ਕੇ ਪਲੱਸ 2 ਜਦੋਂ ਅਸੀਂ BA ਕਰ ਲਈ, ਉਹ ਮੈਨੂੰ ਕਹਿੰਦੀ ਐਂ ਕਰਕੇ ਆਪਾਂ ਵੀ ਮਾੜੀ ਮੋਟੀ ਘਰੇ ਗੱਲ ਤੋਰ ਕੇ ਦੇਖੇ, ਮੈਨੂੰ ਰਿਸ਼ਤੇ ਬਾਹਲੇ ਆਈ ਜਾਂਦੇ ਆ, ਵੀ ਮੁੜ ਕੇ ਕੱਲ੍ਹ ਨੂੰ ਇਹ ਨਾ ਹੋਵੇ ਮੇਰਾ ਕਿਤੇ ਸ਼ਗਨ ਪਾ ਦੇਣ ਤੇ ਤੂੰ ਝੱਕ ਕੇ। ਮੈਂ ਵੀ ਠੀਕ ਆ। ਕਹਿੰਦੀ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਵੀ ਤੂੰ ਤਾਂ ਮੈਂ ਮਰਨਾ ਹੀ ਮਨਜ਼ੂਰ ਆ ਮੈਨੂੰ। ਮੈਂ ਕਿਹਾ ਰਹਿ ਮੈਂ ਵੀ ਨਹੀਂ ਸਕਦਾ, ਮੈਂ ਵੀ ਬਈ ਇੰਨਾ ਕੁ ਹੋ ਗਿਆ, ਜਿਵੇਂ ਆਪਾਂ ਨੂੰ ਬੰਦੇ ਨੂੰ ਜਿਵੇਂ ਨਸ਼ੇ ਦੀ ਤੋੜ ਨਹੀਂ ਲੱਗਦੀ ਹੁੰਦੀ, ਮੈਨੂੰ ਉਵੇਂ ਲੱਗਣ ਲੱਗ ਜਾਂਦੀ ਹੁੰਦੀ ਸੀ। ਜੇ ਮੈਨੂੰ ਕਈ ਕਿਤੇ 2 ਘੰਟੇ ਮੇਰੇ ਨਾਲ ਗੱਲ ਨਹੀਂ ਹੁੰਦੀ ਸੀਗੀ, ਜਾਂ ਉਹਨੇ ਕਿਤੇ ਕਾਲਜ ਨਾ ਆਉਣਾ, ਮੈਨੂੰ ਕਈ ਦੇ ਨਾਂ ਦੱਸਣਾ, ਮੈਨੂੰ ਐਂ ਹੁੰਦਾ ਸੀ ਵੀ ਕਿਤੇ ਯਾਰ ਕੋਈ ਇਹੋ ਜਿਹੀ ਗੱਲ ਨਾ ਹੋ ਜੇ, ਹੈ ਨਾ। ਫਿਰ ਮੈਨੂੰ ਵੀ ਐਂ ਹੋ ਗਿਆ, ਮੈਂ ਕਿਹਾ ਚੱਲ ਤੂੰ ਗੱਲ ਕਰ ਕਰ। ਉਹਨੇ ਚੱਲ ਕੀਤੀ ਅਤੇ ਉਹਦਾ ਡੈਡੀ ਪਹਿਲਾਂ ਤਾਂ ਕਹਿੰਦਾ ਵੀ ਚੱਲ ਆਪਾਂ ਨੂੰ ਵੀ ਦੱਸ ਵੀ ਕਿੱਥੋਂ ਦਾ ਮੁੰਡਾ, ਕਿਵੇਂ ਆ ਕਿਵੇਂ ਨਹੀਂ, ਹੈ ਨਾ। ਅਤੇ ਮੈਂ ਵੀ ਆਪਦੇ ਡੈਡੀ ਨਾਲ ਗੱਲ ਕੀਤੀ। ਇਹਨਾਂ ਨੇ ਮਿਲੇ ਵਰਤੇ ਯਾਰ, ਕੋਈ ਮੈਂ ਮਾੜਾ ਨਹੀਂ ਸੀ, ਕੋਈ ਨਸ਼ਾ ਪਤਾ ਨਹੀਂ ਕਰਦਾ ਸੀਗਾ। ਇਹਨਾਂ ਦੇ ਨਾ ਕੀ ਕੀਤਾ, ਜਿਹੜਾ ਇਹਦਾ ਡੈਡੀ ਸੀ, ਇਹਦਾ ਕੋਈ ਯਾਰ ਦੋਸਤ ਸੀਗਾ, ਇਹ ਕਿਤੇ ਇੱਥੇ ਪੈਗ ਪੁੱਗ ਲਾਉਂਦੇ ਹੋਣਗੇ ਅਤੇ ਇਹਨੇ ਕਿਤੇ ਉਹਦੇ ਪਿਓ ਨੂੰ ਮਿਹਣਾ ਮਾਰਤਾ ਵੀ ਤੇਰੀ ਕੁੜੀ ਤਾਂ ਉੱਥੇ ਵਿਆਹ ਕਰਾਊਗੀ, ਕੁਛ ਮਰਜ਼ੀ ਕਰ ਲਾ। ਉਹ ਮੁੜ ਕੇ ਅੜ ਗਿਆ, ਉਹ ਕਹਿੰਦਾ ਮੈਂ ਤਾਂ ਕਰਨਾ ਹੀ ਨਹੀਂ ਉੱਥੇ, ਕੁਛ ਵੀ ਹੋ ਜੇ, ਹੈ ਨਾ। ਇੱਕ ਮਿਹਣੇ ਨਾਲ ਹੀ ਜੇ ਤਾਂ ਸੋਚ ਜਾਂਦਾ ਹਾਂ ਵੀ ਚੱਲ ਭਾਈ ਅਸੀਂ ਵੇਖਿਆ ਵਾ ਕਿੱਥੇ ਤਾਂ ਹੁਣ ਨਾਲੇ ਸਾਡੀ ਬੇਇੱਜ਼ਤੀ ਨਾਲੇ ਉਹਨਾਂ ਦੀ ਵੀ ਹੋਈ ਆ, ਕਿੱਥੇ ਸਾਡਾ ਬਈ ਇੱਕ ਮਿਹਣੇ ਸਾਡੇ ਤੋਂ ਰਿਸ਼ਤਾ ਹੁੰਦਾ ਸੀ, ਦੋਨੇ ਆਪਦੇ ਘਰ ਵੱਸਦੇ ਸਾਡੇ, ਹੈ ਨਾ। ਉਹ ਆਪਦੀ ਇੱਕ ਈਗੋ 'ਚ ਹੀ ਨਾਲ ਤਾਂ ਸਾਡੀ ਜ਼ਿੰਦਗੀ ਖਰਾਬ ਕਰਤੀ, ਨਾਲੇ ਆਪਦੀ ਬੇਇੱਜ਼ਤੀ ਕਰਾ ਲਈ, ਹੈ ਨਾ। ਮੁੜ ਕੇ ਬਈ ਜਦੋਂ ਉਹ ਕੁੜੀ ਨੇ ਮਿੰਨਤਾਂ ਤਰਲੇ ਬਹੁਤ ਕੀਤੇ 5-4 ਮਹੀਨੇ, ਇਹਨੇ ਧੱਕੇ ਨਾਲ ਚੱਕ ਕੇ ਉਹਦਾ ਸ਼ਗਨ ਕਰਤਾ ਇਹਨਾਂ ਨੇ। ਜਦੋਂ ਸ਼ਗਨ ਕਰਤਾ, ਉਹ ਕਹਿੰਦੇ ਬਸ ਵੀ ਅਸੀਂ ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕਰਨਾ, ਵੀ ਪੰਜਾਂ ਸੱਤਾਂ ਦਿਨਾਂ 'ਚ ਆਪਦਾ ਵਿਆਹ ਕੇ ਲੈ ਜਾਓ। ਠੀਕ ਆ। ਮੈਨੂੰ ਕਹਿੰਦੀ ਵੀ ਸਾਈਂ ਆ ਵੀ ਮੈਨੂੰ ਕਹਿੰਦੀ ਜਾਂ ਤਾਂ ਆਹ ਦਿਨ ਨੂੰ ਮੈਨੂੰ ਲੈ ਜੀ ਅਤੇ ਨਹੀਂ ਮੇਰੇ ਕੋਲ ਤਾਂ ਆਹ ਪਈ ਆ ਚੀਜ਼, ਮੈਂ ਤਾਂ ਖਾ ਜਾਣੀ ਆ, ਮੈਂ ਮਰ ਜਾਣਾ, ਮੈਂ ਨਹੀਂ ਬਚਣਾ। ਮੈਨੂੰ ਵੀ ਹੋ ਗਿਆ, ਮੈਂ ਖੈਰ ਵੀ ਮੈਂ ਵੀ ਤਾਂ ਹੁਣ ਉਹਦੇ ਬਿਨਾਂ ਮਰਿਆ ਵੀ ਆ। ਮੈਂ ਕਿਹਾ ਫਿਰ ਅਸੀਂ ਬਈ ਚੱਕਿਆ ਉਹਦਾ ਸਾਰਾ ਕੁਛ ਜਿਹੜਾ ਉਹਨੇ ਮਾੜਾ ਮੋਟਾ ਕੁੜੀ ਦੇ ਸਮਾਨ ਬਣਾਇਆ ਸੀ, ਸੋਨਾ ਆਪਾਂ ਹੋਰ ਚੱਕੇ, ਉਹਨੇ ਚੱਕ ਲਏ ਕੁਛ, ਮੈਂ ਚੱਕ ਲਏ। ਅਸੀਂ ਫਿਰ ਰਾਤ ਨੂੰ ਭੱਜ ਗਏ। ਫਿਰ ਭੱਜ ਕੇ ਅਸੀਂ ਚੰਡੀਗੜ੍ਹ ਜਾ ਵੜੇ। ਚੰਡੀਗੜ੍ਹ ਜਾ ਕੇ ਆਪਦਾ ਜਿਹੜਾ ਕੋਈ ਘਰ ਵਿਹਾਰ ਕਰਨਾ ਕਰਕੇ ਉੱਥੇ ਅਸੀਂ ਬਹੁਤ ਟਾਈਮ ਰਹੇ। ਚੱਲ ਮੈਨੂੰ ਮੇਰਾ ਯਾਰ ਦੋਸਤ ਸੀ ਮੁੰਡਾ, ਉਹਨੇ ਮੈਨੂੰ ਕੰਮ ਦਵਾਤਾ, ਇਹਨੂੰ ਇਹ ਲੱਗ ਪਈ ਨਾਲ।
ਪਿੱਛੋਂ ਫੋਨ ਫਾਨ ਜਾਂ ਧਮਕੀਆਂ ਆਈਆਂ ਹੋਣ ਜਾਂ ਫੋਨ ਆਉਂਦੇ ਹੋਣ ਜਾਂ ਕੋਈ ਤੁਹਾਡੇ ਪਿੱਛੇ ਇਹੋ ਜਿਹੀ ਗੱਲਬਾਤ ਹੋਈ ਹੋਵੇ, ਤੁਸੀਂ ਵੀ ਉਹ ਫੜੇ ਤਾਂ ਨਹੀਂ ਗਏ? ਵੀ ਬਾਅਦ ਦੇ ਵਿੱਚ ਪਲਾਨ ਕਿਵੇਂ ਚੌਪਟ ਹੋ ਜਾਂਦਾ, ਬਾਅਦ ਵਿੱਚ ਤੁਸੀਂ ਕਹਿੰਦੇ ਨੇੜੇ ਆ ਗਏ ਸੀਗੇ ਤੇ ਫਿਰ ਉਹ ਤੋਂ ਬਾਅਦ ਫੜੇ ਗਏ।
ਅਸੀਂ ਦੱਸਦਾ ਮੈਂ ਤੁਹਾਨੂੰ ਬਾਈ, ਜਿਹੜਾ ਮੇਰਾ ਇੱਕ ਮੁੰਡਾ ਯਾਰ ਦੋਸਤ ਸੀਗਾ ਨਾ ਪੂਰਾ ਪੱਕਾ, ਅਸੀਂ ਕੀ ਕੀਤਾ, ਸਿੰਮ ਸੁੰਮ ਕੱਢ ਕੇ ਅਸੀਂ ਸਿੰਮ ਨਵੇਂ ਲੈ ਲਏ, ਇਹਨੇ ਵੀ ਅਤੇ ਮੈਂ ਵੀ। ਅਤੇ ਜਦੋਂ ਅਸੀਂ ਸਿੰਮ ਨਵੇਂ ਲੈ ਲਏ, ਸਾਡੀ ਗੱਲਬਾਤ, ਮੇਰਾ ਯਾਰ ਦੋਸਤ ਮੁੰਡਾ ਜਿਹੜਾ ਪੱਕਾ, ਉਹਨੇ ਮੈਨੂੰ ਕਹਿ ਤਾ ਜੀ, ਉਹ ਕਹਿੰਦਾ ਜਦੋਂ ਤੂੰ ਫੋਨ ਲਾਉਣਾ ਮੈਨੂੰ, ਬਸ ਵੀ ਤੂੰ ਮੈਨੂੰ ਲਾਉਣਾ, ਮੈਂ ਤੈਨੂੰ ਨੰਬਰ ਦਿੰਦਾ ਨਵਾਂ, ਤੂੰ ਆਹ ਪੁਰਾਣੇ ਫੋਨ 'ਤੇ ਨਹੀਂ ਲਾਉਣਾ, ਕਿਉਂਕਿ ਹੋ ਸਕਦਾ ਮੇਰਾ ਨਾ ਕਾਲ ਟਰੇਸ 'ਤੇ ਲੱਗ ਗਿਆ ਹੋਵੇ। ਮੈਂ ਵੀ ਠੀਕ ਆ। ਮੈਂ ਉਹਦੇ ਫੋਨ ਲਾਉਣਾ, ਬਸ ਫੋਨ ਲਾ ਕੇ ਮੈਂ ਨਾਲ ਦੀ ਨਾਲ ਆਪਦਾ ਫੋਨ ਬੰਦ ਕਰ ਦਿੰਦਾ ਹੁੰਦਾ ਸੀਗਾ। ਅਤੇ ਉਹਦੇ ਨਾਲ ਮੈਂ ਗੱਲਬਾਤ ਹੁੰਦੀ, ਉਹ ਕਹਿੰਦਾ ਵੀ ਹਜੇ ਤੁਹਾਡੇ ਪਰਿਵਾਰ 'ਚ ਅਤੇ ਉਹਨਾਂ ਦੇ ਮਾੜੀ ਮੋਟੀ ਪੰਚਾਇਤੋਂ ਪੰਚਾਇਤੀ ਹੋਏ ਆ। ਉਹ ਕਹਿੰਦਾ ਜੇ ਤੁਹਾਡੀ ਕੁੜੀ ਭੱਜੀ ਆ, ਨਾਲ ਸਾਡਾ ਵੀ ਮੁੰਡਾ ਹੀ ਗਿਆ ਗਾ, ਵੀ ਸਾਡੀ ਕਿਹੜਾ ਬੇਇੱਜ਼ਤੀ ਨਹੀਂ ਗੀ, ਜੇ ਸੋ ਵੀ ਇੱਜ਼ਤ ਤਾਂ ਇੱਕੋ ਜਿਹੀ ਹੁੰਦੀ ਆ ਨਾ, ਕੁੜੀ ਲਾ ਲਾ ਮੁੰਡਾ ਲਾ ਲਾ। ਅਤੇ ਚੱਲ ਰੌਲਾ ਪੈਂਦਾ ਪੈਂਦਾ ਕਹਿੰਦਾ ਵੀ ਹੁਣ ਉਹ ਟਿਕ ਟਿਕਾ ਕੇ ਬਹਿ ਗਏ। ਜਦੋਂ ਮੇਰੀ ਉਹਦੇ ਨਾਲ ਮੁੰਡੇ ਨਾਲ ਗੱਲਬਾਤ ਹੁੰਦੀ ਰਹੀ। ਉਹਨੇ ਭਾਈ ਕੁੜੀ ਵਾਲਿਆਂ ਦੇ ਭੇਤ ਭੂਤ ਵੀ ਲਏ ਹਨਾ। ਉਹ ਕਹਿੰਦਾ ਵੀ ਹੁਣ ਸਾਰਾ ਕੁਛ ਉਹ ਹੋਇਆ ਵਾ ਤੇਰੇ ਪਰਿਵਾਰ ਵੱਲੋਂ ਵੀ, ਉਹਦੇ ਵੱਲੋਂ ਵੀ, ਤੇ ਹੁਣ ਤੁਹਾਨੂੰ ਕੋਈ ਡਰ ਨਹੀਂ ਬਈ। ਫਿਰ ਸਾਨੂੰ ਆਇਆ ਹੋ ਗਿਆ ਵੀ 4 ਸਾਲ ਲੰਘ ਗਏ ਯਾਰ, ਹੁਣ ਇਹਨਾਂ ਨੇ ਕੋਈ ਪਤਾ ਨਹੀਂ ਕੀਤਾ, ਕੋਈ ਗੱਲ ਨਹੀਂ ਕੀਤੀ ਤੇ ਹੈਂ ਹਾਂ, ਵੀ ਗੱਲਬਾਤ ਨਹੀਂ ਕੀਤੀ ਤੇ ਵੀ ਸਾਨੂੰ ਆਇਆ ਹੋ ਗਿਆ ਵੀ ਚੱਲ ਯਾਰ ਵੀ ਹੁਣ ਆਪਾਂ ਚੰਡੀਗੜ੍ਹ ਰਹਿੰਦੇ ਹਾਂ, ਵੀ ਪੈਸੇ ਉਨੇ ਕੁ ਬਣਦੇ, ਉਹਨਾਂ ਖਰਚਾ ਪਾਣੀ ਪੈ ਜਾਂਦਾ, ਵੀ ਆਪਾਂ ਨੇੜੇ ਸ਼ਹਿਰ 'ਚ ਚੱਲਦੇ ਹਾਂ, ਕੰਮ ਪੈਸੇ ਉਨੇ ਬਣੀ ਜਾਣਗੇ, ਚੱਲ ਖਰਚਾ ਘੱਟ ਜੂਗਾ।
ਵੀ ਨੇੜੇ ਆ ਜੀ।
ਤੇ ਅਸੀਂ ਭਾਈ ਨੇੜੇ ਸ਼ਹਿਰ 'ਚ ਆਪਦੇ ਉੱਥੇ ਪਿੰਡ ਦੇ ਨੇੜੇ ਸ਼ਹਿਰ ਆ ਸਾਡਾ ਜਿਹੜਾ, ਉੱਥੇ ਅਸੀਂ ਆ ਗਏ। ਉੱਥੇ ਜਾਂ ਤਾਂ ਕਿਸੇ ਨੇ ਵੇਖ ਵੂਖ ਲਿਆ ਜਾਂ ਚੁਗਲੀ ਕਰਤੀ, ਜਾਂ ਕੁੜੀ ਦੇ ਭਰਾਵਾਂ ਨੇ ਵੇਖ ਵੂਖ ਲਿਆ, ਨਹੀਂ ਮੈਨੂੰ ਪਤਾ ਲੱਗਿਆ, ਕਿਉਂ ਅਸੀਂ ਇਕੱਠੇ ਕੰਮ 'ਤੇ ਜਾਂਦੇ, ਇਕੱਠੇ ਹੀ ਆਉਂਦੇ ਸੀਗੇ। ਤੇ ਚੱਲ ਆਪਦਾ ਸਾਡਾ ਵਧੀਆ ਇੱਕ ਜਣੇ ਦੇ ਪੈਸੇ ਬਚੀ ਜਾਂਦੇ ਸੀ, ਇੱਕ ਦਾ ਚੱਲ ਖਰਚਾ ਪਾਣੀ ਨਿਕਲੀ ਜਾਂਦਾ ਸੀ, ਨਾਲ ਚੱਲ ਅਸੀਂ ਪ੍ਰਾਈਵੇਟ ਪੜ੍ਹੀ ਜਾਂਦੇ ਸੀ, ਚੱਲ ਜੋਬ ਜੂਬ ਮਿਲ ਜੂ। ਪਰ ਆਹ ਨਹੀਂ ਸੀ ਪਤਾ ਵੀ ਇਹ ਅਸੀਂ ਘਰੇ ਆ ਕੇ ਖੜ੍ਹੇ ਹਾਂ, ਮਗਰੀ ਆ ਕੇ ਉਹਨਾਂ ਨੇ ਆਹ ਕੰਮ ਕਰਤਾ ਜੀ, ਕੁੱਟਿਆ ਸਾਨੂੰ ਹੈ ਨਾ। ਤੇ ਉਹ ਮੇਰੇ ਮੂਹਰੇ ਹੋ ਗਈ, ਜਾਂ ਤਾਂ ਉਹਦੇ ਤਾਂ ਵੱਧ ਵੱਜ ਗਿਆ, ਠੀਕ ਹੈ, ਉਹਦੇ ਸੱਟਾਂ ਜ਼ਿਆਦਾ ਮੇਰੇ ਨਾਲੋਂ।
ਦੋਸਤੋ ਵੇਖੋ, ਪਿਆਰ ਇੰਨਾ ਜ਼ਰੂਰੀ ਹੋ ਗਿਆ ਕਿ ਦੋਨਾਂ ਨੇ ਆਪਣੇ ਮਾਂ ਪਿਓ ਬਾਰੇ ਨਹੀਂ ਸੋਚਿਆ, ਆਪਣੇ ਪਰਿਵਾਰ ਬਾਰੇ ਨਹੀਂ ਸੋਚਿਆ ਤੇ ਤਿੱਤਰ ਹੋ ਗਏ, ਘਰੋਂ ਫਰਾਰ ਹੋ ਗਏ, ਰਹਿਣ ਲੱਗ ਗਏ ਚੰਡੀਗੜ੍ਹ। ਚੰਡੀਗੜ੍ਹ ਰਹਿਣ ਤੋਂ ਬਜਾਏ ਇੱਕ ਮੁੰਡਾ ਪਿੰਡ ਰਹਿੰਦਾ ਹੁੰਦਾ ਸੀ, ਇੱਕ ਹਰ ਵੇਲੇ ਹਰ ਇੱਕ ਬੰਦੇ ਦਾ ਯਾਰ ਦੋਸਤ ਹੁੰਦਾ, ਪਿੰਡ ਦੇ ਵਿੱਚ ਉਹਦਾ ਯਾਰ ਦੋਸਤ ਰਹਿੰਦਾ ਸੀ, ਉਹਨੂੰ ਫੋਨ ਲਾਉਂਦਾ ਸੀ ਵੀ ਘਰ ਦੇ ਹਾਲਾਤ ਕਿਵੇਂ ਆ, ਕੀ ਸਿਸਟਮ ਚੱਲ ਰਿਹਾ। ਜਦੋਂ ਸ਼ਾਂਤ ਮਾਹੌਲ ਹੋ ਗਿਆ, ਉਦੋਂ ਨੇੜੇ ਆ ਗਿਆ ਇਹ। ਇਹ ਕਹਿੰਦਾ ਚੱਲ ਆਪਾਂ ਚੰਡੀਗੜ੍ਹ ਖਰਚਾ ਨਹੀਂ ਲੋਟ ਆਉਂਦਾ, ਆਪਾਂ ਨੇੜੇ ਪਿੰਡ ਦੇ ਨੇੜੇ ਚੱਲ ਵੜੀਏ। ਤੇ ਇਹ ਪਿੰਡ ਤੋਂ ਸ਼ਹਿਰ ਤੋਂ ਨਿਕਲ ਕੇ ਪਿੰਡਾਂ 'ਚ ਰਹਿਣ ਲੱਗ ਗਿਆ। ਤੇ ਜਦੋਂ ਇਹਦੇ ਬਾਰੇ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਇਹਨੂੰ ਇੰਨਾ ਕੁੱਟਿਆ ਗਿਆ ਤੇ ਇਹਦੀ ਘਰ ਵਾਲੀ ਨੂੰ ਕੁੱਟਿਆ ਗਿਆ ਤੇ ਇਹਦੀ ਘਰ ਵਾਲੀ ਹਸਪਤਾਲ ਦੇ ਵਿੱਚ ਦਾਖਲ ਆ ਹੁਣ ਇਹ। ਅੱਛਾ, ਹੁਣ ਕੀ ਮੰਗ ਕੀ ਕਰ ਰਹੇ ਆ, ਕੀ ਸੋਚ ਰਿਹਾ ਵੀ ਕੀ ਕਹਿਣਾ ਚਾਹਣਾ ਵੀ ਜਿਹੜਾ ਤੇਰੇ ਨਾਲ ਹੋਇਆ, ਇਨਸਾਫ ਕੀ ਮੰਗ ਰਿਹਾ ਤੂੰ?
ਮੰਗ ਬਈ ਇਹੀ ਰਿਹਾ ਇਨਸਾਫ, ਜਦੋਂ ਅਸੀਂ ਆਪਦੀ ਜ਼ਿੰਦਗੀ ਵਧੀਆ ਜਿਉਂ ਰਹੇ ਹਾਂ, ਤੁਹਾਡਾ ਤਾਂ ਫਿਰ ਜਦੋਂ ਤੂੰ ਸਾਨੂੰ ਬੇਦਖਲ ਹੀ ਕਰਤਾ, ਤੁਹਾਡਾ ਕੁੱਟਣ ਮਾਰਨ ਦਾ ਹੱਕ ਹੀ ਨਹੀਂ। ਕੁੜੀ ਨੂੰ ਕੁੜੀ ਵਾਲਿਆਂ ਦਾ ਕੀਤਾ, ਮੈਨੂੰ ਮੇਰੇ ਪਰਿਵਾਰ ਵੱਲੋਂ ਕੀਤਾ ਹੋਇਆ, ਠੀਕ ਹੈ, ਵੀ ਤੁਸੀਂ ਤਾਂ ਇਹ ਚੀਜ਼ ਸੋਚੀ ਹੈ ਵੀ ਸਾਡੇ ਵੱਲੋਂ ਤਾਂ ਮਰ ਗਏ, ਠੀਕ ਹੈ, ਤੇ ਫਿਰ ਤੁਹਾਡਾ ਕੀ ਮਤਲਬ ਆ ਸਾਨੂੰ ਕੁੱਟਣ ਦਾ, ਸਾਨੂੰ ਮਾਰਨ ਦਾ? ਅਸੀਂ ਆਪਦੀ ਜ਼ਿੰਦਗੀ ਜਿਉਂ ਰਹੇ ਹਾਂ ਭਲਾ।
ਕਹਿੰਦੇ ਤੇਰੇ ਜਵਾਕ ਆ ਛੋਟੇ ਛੋਟੇ।
ਹਾਂ, ਭਲਾ ਅਸੀਂ ਆਪਦੀ ਜ਼ਿੰਦਗੀ ਜਿਵੇਂ ਮਰਜ਼ੀ ਜਿਉਂਗੇ, ਕਠਿਨਾਈ 'ਚ ਜਿਉਂਦੇ ਹਾਂ, ਭਲਾ ਖੁਸ਼ ਹਾਂ, ਅਸੀਂ ਇੱਕ ਦੂਜੇ ਨਾਲ ਇੱਕ ਇੰਨਾ ਕੁ ਖੜ੍ਹੇ ਹਾਂ ਵੀ ਸਾਡਾ ਪਿਆਰ ਹੀ ਹੈ ਬਾਈ। ਜੇ ਮੈਂ ਤਾਂ ਸਿੱਧੀ ਗੱਲ ਦੱਸਦਾ, ਮੈਂ ਤਾਂ ਹੁਣ ਪ੍ਰਸ਼ਾਸਨ ਮੂਹਰੇ ਮੰਗ ਕੀਤੀ ਹੈ, ਹਾਂ ਨਹੀਂ ਵੀ ਪ੍ਰਸ਼ਾਸਨ ਮੂਹਰੇ ਮੰਗ ਕੀਤੀ ਹੈ, ਕੱਲ੍ਹ ਨੂੰ ਮੇਰੀ ਘਰ ਵਾਲੀ ਨੂੰ ਕੁਛ ਹੁੰਦਾ ਤੇ ਮੈਂ ਕਿਹਾ ਮੈਂ ਬਖਸ਼ਣੇ ਨਹੀਂ, ਬਖਸ਼ਣੇ ਹੁਣ ਵੀ ਨਹੀਂ, ਵੀ ਮੈਂ ਤਾਂ ਪਰਚਾ ਕਰਾਤਾ ਵੀ ਇਹਦੇ 'ਤੇ ਜਾਣ ਕੇ ਨਜਾਇਜ਼ ਇਹਨੇ ਸੱਟਾਂ ਹਾਂ।
ਛੋਟੇ ਜਵਾਕ ਆ ਕਹਿੰਦੇ। ਤੇ ਉਹ ਕਿਵੇਂ ਰਹਿ ਰਹੇ ਆ ਹੁਣ?
ਉਹ ਰਹਿਣਾ ਵੀ ਸਾਂਭਣਾ ਹੀ ਪੈਣਾ ਮੈਨੂੰ, ਮੈਂ ਸਾਂਭਦਾ।
ਹਸਪਤਾਲ ਦੇ ਵਿੱਚ ਬੈਠਾ ਤੂੰ ਹੁਣ?
ਹਾਂ।
ਕੀ ਕਹਿਣਾ ਚਾਹਣਾ ਜਿਨ੍ਹਾਂ ਨਾਲ ਜਿਹੜੇ ਮੁੰਡੇ ਘਰੋਂ ਭੱਜ ਕੇ ਵਿਆਹ ਕਰਵਾਉਂਦੇ ਆ ਜਾਂ ਜਿਨ੍ਹਾਂ ਦੇ ਮਾਂ ਪਿਓ ਬਾਰੇ ਸੋਚਦੇ ਨਹੀਂ, ਕੀ ਗੱਲ ਕਹਿਣਾ ਚਾਹੁੰਦੇ ਹੋ ਵੀ ਇਦਾਂ ਦਾ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਘਰ ਦੀ ਮਰਜ਼ੀ ਨਾਲ ਕਰਨਾ ਚਾਹੀਦਾ ਸਾਰਾ ਕੁਝ ਕਿਵੇਂ?
ਬਈ ਵਿਆਹ ਭੱਜ ਕੇ ਤਾਂ ਕਰਾਉਣਾ ਚਾਹੀਦਾ ਨਹੀਂ ਹੈ ਨਾ। ਚੱਲ ਸਾਥੋਂ ਗਲਤੀ ਹੋਈ ਆ, ਸਾਡੀ ਜ਼ਿੰਦਗੀ ਬਹੁਤ ਜਿਹੜੇ ਪਹਿਲਾਂ ਸਾਡੇ ਸੁਪਨੇ ਸੋਚੇ ਸੀ, ਨਜ਼ਾਰੇ ਸੀ, ਉਹ ਸਾਡੇ ਸਾਰੇ ਗਏ ਹੈ ਨਾ।
ਅਸੀਂ ਜਿੱਥੇ ਪਿਆਰ ਆ, ਮਾਂ ਪਿਓ ਨੂੰ ਵੀ ਇੱਕ ਚੀਜ਼ ਸਮਝਣੀ ਚਾਹੀਦੀ ਹੈ, ਜਦੋਂ ਤੁਹਾਨੂੰ ਜਵਾਕ ਦੱਸ ਦਿੰਦੇ ਆ, ਤੁਹਾਨੂੰ ਲੱਗਦਾ ਵੀ ਕੁੜੀ ਨੂੰ ਮੁੰਡੇ ਵਾਲੇ ਵਧੀਆ ਲੱਗਦੇ, ਮੁੰਡੇ ਵਾਲਿਆਂ ਨੂੰ ਕੁੜੀ ਵਾਲੇ ਵਧੀਆ ਲੱਗਦੇ ਆ, ਵੀ ਉੱਥੇ ਲੋਕਾਂ ਦੀ ਈਗੋ 'ਚ ਨਾ ਰਿਹਾ ਕਰੋ ਵੀ ਸਾਨੂੰ ਲੋਕ ਕੀ ਕਹਿਣਗੇ। ਉੱਥੇ ਤੁਸੀਂ ਤੋਰੋਗੇ ਕੁੜੀ ਨੂੰ ਤੇ ਨਾਲ ਤਾਂ ਤੁਹਾਡੀ ਇੱਜ਼ਤ ਬਚੀ ਰਹੂਗੀ ਤੇ ਨਾਲੇ ਚੱਲ ਅਗਲਿਆਂ ਦਾ ਪਿਆਰ ਹੁਣ ਅਸੀਂ ਵੀ ਤੁਹਾਨੂੰ ਦੱਸਣਾ, ਸਾਡੀ ਇੱਕ ਈਗੋ 'ਚ, ਕੁੜੀ ਵਾਲਿਆਂ ਦੀ ਈਗੋ 'ਚ ਹੀ ਫਸ ਗਿਆ ਕੰਮ ਨਾ।
ਭੱਜ ਗਈ ਫਿਰ ਕੰਮ।
ਜੇ ਉਹਦੇ ਪਿਓ ਨੂੰ ਨਾ ਉਹ ਮਿਹਣਾ ਮਾਰਦਾ, ਸਾਡਾ ਵਿਆਹ ਹੋ ਜਾਣਾ ਸੀਗਾ। ਉਹ ਵੀ ਖੁਸ਼ ਸੀ, ਅਸੀਂ ਵੀ ਖੁਸ਼ ਸੀ, ਤੇ ਕਿੱਥੇ ਸਾਡੀ ਇੱਕ ਉਹ ਬੰਦੇ ਦੇ ਮਿਹਣੇ ਨੇ, ਈਗੋ ਨੇ ਸਾਡਾ ਕਿੰਨਾ ਮੱਲਾ ਵਿਖਾੜਾ ਪਾਤਾ।
ਚਲੋ, ਬਹੁਤ ਬਹੁਤ ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਇਆ ਸੀ, ਇਹ ਹਾਲਾਤ ਹਰ ਇੱਕ ਮੁੰਡੇ ਦੇ ਨਾਲ ਬਣਦੇ ਆ ਜਿਹੜੇ ਮੁੰਡੇ ਲਵ ਮੈਰਿਜ ਕਰਵਾ ਲੈਂਦੇ ਆ, ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ ਆ, ਦੂਰ ਕਿਤੇ ਦਰਾਡੇ ਰਹਿਣ ਲੱਗ ਜਾਂਦੇ ਆ।
ਧੰਨਵਾਦ।
ਬਾਅਦ ਦੇ ਵਿੱਚ ਮਾਹੌਲ ਉਹਨਾਂ ਦਾ ਇਹੋ ਜਿਹਾ ਬਣ ਜਾਂਦਾ ਜਿਵੇਂ ਇਸ ਮੁੰਡੇ ਨਾਲ ਬਣਿਆ। ਪਹਿਲੀ ਗੱਲ ਤਾਂ ਇਹ ਆ ਵੀ ਆਪਣੇ ਮਾਂ ਪਿਓ ਬਾਰੇ ਸੋਚੋ। ਜੋ ਪਿਆਰ ਕਰਦੇ ਹੋ ਤਾਂ ਬਈ ਯਾਰ ਖੁੱਲ੍ਹ ਕੇ ਕਰੋ ਤੇ ਫਿਰ ਵਿਆਹ ਵੀ ਕਰਵਾ ਲਓ, ਕੋਈ ਚੱਕਰ ਨਹੀਂ, ਤੇ ਪਰ ਇਹੋ ਜਿਹੇ ਆਪਦੇ ਮਾਂ ਪਿਓ ਦੀ ਪੱਗ ਨੂੰ ਦਾਗ ਨਾ ਲਾਓ। ਅੱਜ ਦੀ ਵੀਡੀਓ ਉਹਨਾਂ ਨੌਜਵਾਨਾਂ ਵਾਸਤੇ ਆ ਤੇ ਉਹਨਾਂ ਨੌਜਵਾਨਾਂ ਕੁੜੀਆਂ ਵਾਸਤੇ ਆ ਜਿਹੜੇ ਇਹ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਆ। ਕਦੇ ਗਲਤੀ ਤੁਸੀਂ ਵੀ ਨਾ ਕਰਦੇ ਹੋ ਇਦਾਂ ਦੀ, ਬਾਅਦ ਦੇ ਵਿੱਚ ਕਿਤੇ ਪਛਤਾਉਣਾ ਪਵੇ। ਨਾ ਨਾਨਕੇ ਰਹਿੰਦੇ ਆ, ਨਾ ਪਰਿਵਾਰ ਰਹਿੰਦਾ, ਨਾ ਮਾਮੇ ਰਹਿੰਦੇ, ਨਾ ਚਾਚੇ ਰਹਿੰਦੇ ਆ, ਤੇ ਬਾਅਦ ਦੇ ਵਿੱਚ ਰੋਣਾ ਹੀ ਰਹਿ ਜਾਂਦਾ। ਪਹਿਲਾਂ ਆਪਣੀ ਜ਼ਿੰਦਗੀ ਸਵਾਰੋ, ਜ਼ਿੰਦਗੀ ਉਹੀ ਜਿਹੀ ਬਣਾਓ ਵੀ ਤੁਹਾਡੀ ਜ਼ਿੰਦਗੀ ਇੰਨੀ ਸੋਹਣੀ ਬਣ ਜੇ, ਤੇ ਬਾਅਦ ਦੇ ਵਿੱਚ ਤੇ ਜਿੱਥੇ ਕਹੋਗੇ ਉੱਥੇ ਹੀ ਤੁਹਾਡਾ ਵਿਆਹ ਹੋਊਗਾ। ਪੈਸਾ ਹੋਣਾ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਕੰਮ ਕਰੋ, ਪੈਸਾ ਕਮਾਓ, ਜ਼ਿੰਦਗੀ ਫੇਰ ਵਧੀਆ ਲੱਗੂਗੀ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਇੱਕ ਸਿੱਧੇ ਪਾਸੇ ਲੈ ਕੇ ਆਉਣਾ, ਗਲਤ ਪਾਸੇ ਲੈ ਕੇ ਆਉਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।